ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰੂ ਭੁੱਲਰ ਤੇ ਨਾਲ ਮੇਰੇ ਸਾਗਰ ਵੀਰ, ਤੇ ਅੱਜ ਹੈਗਾ ਵਾ ਸਾਡੇ ਬਿਕਰਮ ਵੀਰ ਦਾ ਠਾਕਾ ਤੇ ਅਸੀਂ ਪਤਾ ਕਰਨ ਚੱਲੇ ਆ। ਕੀ ਪਤਾ ਕਰਨ ਚੱਲੇ?
ਤਿਆਰੀ ਹੋ ਗਈ ਉੱਥੇ?
ਤਿਆਰੀ ਹੋ ਗਈ ਕਿ ਨਹੀਂ? ਇੱਧਰ ਚੈੱਕ ਕਰੋ, ਜਿਹੜਾ ਵੀਰ ਮੋਟਰਸਾਈਕਲ ਚਲਾ ਰਿਹਾ ਵਾ, ਇਹਦਾ ਇਹਦੀ ਦੁਕਾਨ ਹੈ ਇਹ। ਇਹਨੇ ਨਵਾਂ ਲਾਇਆ ਬੋਰਡ, ਰਾਜੂ ਬੂਟ ਹਾਊਸ। ਇੱਥੇ ਆਓ ਵੱਧ ਤੋਂ ਵੱਧ। ਲਓ ਜੀ, ਅਸੀਂ ਆ ਗਏ ਆ ਜਿੱਥੇ ਵੀਰ ਦਾ ਪ੍ਰੋਗਰਾਮ ਆ, ਪ੍ਰਤਾਪ ਸਵੀਟਸ। ਚੈੱਕ ਕਰਕੇ ਆਉਂਦੇ ਭਲਾ ਅੰਦਰੋਂ ਕੀ ਮਾਹੌਲ ਚਾਲ ਆ।
ਜਿਹੜੀ ਤੁਸੀਂ ਵਿਖਾਈ
ਅਜੇ ਤੇ ਤਿਆਰੀ ਤੁਰੀ ਚੱਲਣ ਦੀ ਅਜੇ ਅਜੇ ਕੰਮ ਰੈਡੀ ਸ਼ੈਡੀ ਹੋਣ ਦਿਆ ਵਾ, ਅਜੇ ਤਿਆਰੀ ਚੱਲਣ ਦੀ ਆ ਤੇ ਚੈੱਕ ਕਰ ਸਕਦੇ ਤੁਸੀਂ। ਲਓ ਜੀ, ਕਰਕੇ ਅਸੀਂ ਪਤਾ ਆ ਗਏ ਆ ਤੇ ਉੱਥੇ ਕੁਰਸੀਆਂ ਕਰਸੀਆਂ ਲੱਗਣ ਡੀਆਂ ਸੀ ਤੇ ਹੁਣ ਅਸੀਂ ਰੈਡੀ ਹੋਣ ਲੱਗੇ ਆ।
ਜਾ ਦਫਾ ਹੋ।
ਲਓ ਜੀ, ਅਸੀਂ ਹੋ ਗਏ ਆ ਰੈਡੀ ਸ਼ੈਡੀ, ਮੈਂ ਤੇ ਸਾਗਰ ਵੀਰ।
ਹਾਂਜੀ ਵੀਰ ਜੀ, ਅੱਗੇ ਅੱਗੇ ਵੀ ਬੋਲੋ ਨਾ।
ਤੇ ਰੈਡੀ ਸ਼ੈਡੀ ਹੋ ਗਏ ਤੇ ਅਸੀਂ ਜਾ ਰਹੇ ਆ ਬਿਕਰਮ ਬਿਕਰਮ ਨੂੰ ਛੋਟਾ ਨਾਮ ਅਸੀਂ ਕਹੀਦਾ ਵਿੱਕੀ, ਤੇ ਉਹਦੇ ਠਾਕੇ ਤੇ ਉੱਥੇ ਵੀਰ ਭਰਾ ਹੋਰ ਵੀ ਆਉਣਗੇ, ਜਿਸ ਤਰ੍ਹਾਂ ਦੁੱਧ ਦਾ ਲੰਗਰ ਲਾਈਦਾ ਜਿਹੜਾ ਵੀਰ ਲਵ ਤੇ ਬੱਲਾ ਤੇ ਹਰਜੀਤ ਤੇ ਪਵਨ ਤੇ ਨਿਸ਼ਾਨ, ਇਹ ਵੀ ਵੀਰ ਉੱਥੇ ਆਉਣਗੇ।
ਤੇ ਨਿਸ਼ਾਨ।
ਤੇ ਇਹ ਬਸ ਅਸੀਂ ਜਾ ਰਹੇ ਹਾਂ ਤੇ ਸਾਡੇ ਤੋਂ ਥੋੜਾ ਜਿਹਾ ਲੇਟ ਹੋ ਜਾਣਾ ਜਾਂ ਉਹਨਾਂ ਨੇ ਤੇ ਜਾਂ ਪਹਿਲਾਂ ਪਹੁੰਚ ਜਾਣਾ ਉਹਨਾਂ ਨੇ, ਤੇ ਬਾਕੀ ਜਾ ਕੇ ਵੇਖਦੇ ਆ ਕੀ ਬਣਦਾ। ਲਓ ਜੀ, ਆਹ ਲੱਗੀ ਹੈ ਭਰਾ ਹੋਣਾ ਦੀ ਕਾਲੀ ਸਕਾਰਪੀਓ ਤੇ ਅਸੀਂ ਪਹੁੰਚ ਗਏ ਜੀ ਪ੍ਰਤਾਪ ਸਵੀਟਸ। ਇਹ ਗੱਡੀ ਆਪਾਂ ਨੂੰ ਉੱਧਰ ਲਾਉਣੀ ਪੈਣੀ ਲੱਗਦਾ, ਸਾਹਮਣੇ ਲਾਉਣੀ ਪੈਣੀ ਗੱਡੀ। ਆਏ ਹਾਏ, ਪਕੌੜੇ ਪਕੌ- ਪਕੌੜਿਆਂ ਨੂੰ ਤਰਸਣ ਦਿਆ ਜੀ।
ਪਕੌੜੇ ਪਕੌੜੇ ਪੱਟ ਆਪਣੀ ਅੱਧੀ ਪਕੌੜੇ ਪੱਟ ਗਏ। ਜਾ ਕੇ ਪੁੱਛੋ ਕਿੰਨੇ ਤਰ੍ਹਾਂ ਦੇ ਪਕੌੜੇ ਲਾਏ।
ਵਿੱਕੀ ਵਿੱਕੀ, ਅਸੀਂ ਪਹਿਲਾਂ ਵੀ ਆਏ ਹਾਂ।
ਕਿੱਦਾਂ?
ਸਫਲਾ ਪਰ
ਠੀਕ ਠਾਕ।
ਪਰੇ ਬਲੌਗਰ ਬਲੌਗਰ ਪਰੇ।
ਚੁੱਪ ਕਰਕੇ ਬੰਦਿਆਂ ਨੂੰ ਉੱਠ ਕੇ ਇੱਧਰ ਆਇਆ।
ਲਓ ਜੀ, ਆ ਵਾ ਮੁੰਡੇ ਦੇ ਭਰਾ, ਚਾਚੇ ਦਾ ਮੁੰਡਾ ਨਾ, ਆ ਵੀ ਚਾਚੇ ਦਾ ਮੁੰਡਾ ਵਾ, ਤਾਏ ਦਾ ਵਾ, ਇਹ ਤਾਏ ਦਾ ਮੁੰਡਾ ਵਾ।
ਹਾਂਜੀ ਹਾਂਜੀ, ਤਾਏ ਦਾ ਵੀਰ ਜੀ। ਹਾਂਜੀ। ਨਹੀਂ, ਚਾਚੇ ਤਾਏ ਦਾ ਹੀ ਆ। ਪਰ ਸਗੇ ਭਰਾ ਵਾ ਤਿੰਨੇ।
ਚੱਲ ਸਕੇ ਭਰਾ ਹੀ ਆ ਯਾਰ, ਇਹ ਸਕੇ ਭਰਾ ਹੀ ਆ।
ਤੇ ਤੁਸੀਂ ਵੀ ਸਾਡੇ ਭਰਾ ਜੇ।
ਉਹ ਮੁੰਡਾ ਥੋੜਾ ਜਿਹਾ ਸਿਆਣਾ ਹੋ ਗਿਆ ਵਾ ਕਿਉਂਕਿ ਅੱਜ ਉਹਦਾ ਠਾਕਾ ਵਾ।
ਨਹੀਂ ਨਹੀਂ, ਅਗਲੇ ਵਲੋਗ ਚ ਵਿਖਾਵਾਂਗੇ ਤੁਹਾਨੂੰ ਕੀ ਬਣਦਾ ਹੋਣਾ। ਸਾਗਰ ਹੁਣੀ ਅੱਜ ਸ਼ਾਪ ਆਨ ਕਰਕੇ ਆਏ ਆ।
ਜ਼ਿੰਮੇਵਾਰੀ ਸਾਰੀ ਇਹਨਾਂ ਦੀ ਲੱਗੀ ਆ, ਸਾਗਰ ਵੀਰ ਹੋਣਾ ਦੀ।
ਸਾਗਰ ਹੁਣੀ ਸ਼ਾਪ।
ਦੋ ਦੋ ਜਣੇ ਹੋ ਜਾਓ।
ਚਲੀਏ ਜਾਣ
ਕਿੱਥੇ ਕਾਰਡ ਦਾ ਆਖਣ ਦਾ ਮੇਰਾ ਨਾਂ ਲਿਖਿਆ ਤੇ ਐ।
ਮਿੱਤਰਾਂ ਦਾ ਨਾਂ ਚੱਲਦਾ ਹੀ।
ਬੱਲੇ ਮਿੱਤਰੋ, ਬੱਲੇ ਮਿੱਤਰੋ, ਵੇਖੋ ਚੈੱਕ ਕਰੋ। ਲਓ ਜੀ, ਵਿੱਕੀ ਦੇ ਠਾਕੇ ਤੋਂ ਅਸੀਂ ਆ ਗਏ ਆ ਬਾਹਰ ਇੱਕ ਰੀ, ਤੇ ਵੀਰ ਨੂੰ ਕੰਮ ਪੈ ਗਿਆ ਸੀ ਬੈਂਕ ਚੋਂ, ਬੈਂਕ ਚੋਂ ਹੋਇਆ ਵਾ ਤੇ ਹੁਣ ਇੱਕ ਅਸੀਂ ਘਰੇ ਚੱਲੇ ਆ। ਘਰੇ ਭੂਆ ਦਾ ਮੁੰਡਾ ਆਇਆ ਵਾ। ਅਸੀਂ ਆ ਗਏ ਆ ਘਰੇ ਤੇ ਮੈਂ ਤੁਹਾਨੂੰ ਮਿਲਾਉਣਾ ਉਹਦੀ ਬੀਬੀ ਨਾਲ। ਬੀਬੀ, ਹਾਏ ਬੀਬੀ, ਹੈਲੋ। ਬੱਲੇ ਸਰਬਜੀਤ, ਕੀ ਹਾਲ ਚਾਲ ਆ?
ਵਧੀਆ ਵੀਰ ਜੀ, ਤੁਸੀਂ ਦੱਸੋ?
ਵਧੀਆ ਜੀ, ਠੀਕ ਠਾਕ ਆ। ਆ ਜੀ ਆਪਣੀ ਭੂਆ ਦਾ ਮੁੰਡਾ।
ਚਲਾ।
ਚਲੋ ਜੀ, ਹੁਣ ਆਪਾਂ ਕਿੱਥੇ ਜਾਣਾ?
ਐ ਫੇਰ ਵਾਪਸੀ ਕਰੀਏ ਹੌਲੀ ਹੌਲੀ।
ਆਹੋ, ਹੁਣ ਆਪਾਂ ਲੈਣ ਹੀ ਆਏ ਹਨਾ। ਚਲੋ ਚਲੋ, ਪਾਲਾ ਪਾਲਾ।
ਹਾਂ, ਚੱਲ ਪਾ ਲਾ ਪੈਂਟ ਜੀ।
ਲਓ ਜੀ, ਅਸੀਂ ਹੁਣ ਭੂਆ ਦੇ ਮੁੰਡੇ ਨੂੰ ਤੇ ਨਾਲ ਲੈ ਲਿਆ ਤੇ ਹੁਣ ਅਸੀਂ ਚੱਲੇ ਆ ਘੁੰਮਣ ਘੰਮਣ। ਥੋੜਾ ਜਿਹਾ ਚੱਲੇ ਘੁੰਮਣ ਘੰਮਣ, ਜ਼ਿਆਦਾ ਨਹੀਂ। ਹੋਰ ਜੀ, ਕੀ ਹਾਲ ਜੀ? ਭਾਲੋ ਮੈਨੂੰ ਵੀ। ਹੁਣ ਅਸੀਂ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਆਪਾਂ? ਅੰਮ੍ਰਿਤਸਰ। ਅੰਮ੍ਰਿਤਸਰ। ਅੰਮ੍ਰਿਤਸਰ ਜਾ ਰਹੇ ਹਾਂ ਜੀ ਅਸੀਂ। ਲਓ ਜੀ ਵੀਰ ਜੀ, ਆਹ ਵੀਰ ਦੇ ਦੋ ਮੋਬਾਈਲ ਆਏ ਸੀ ਬਾਹਰੋਂ ਤੇ ਅਸੀਂ ਆਏ ਆ ਰਣਜੀਤ ਐਵੀਨਿਊ ਲੈਣ ਮੋਬਾਈਲ। ਦੋ ਮੋਬਾਈਲ ਲੈਣ ਆਏ ਸੀ, ਪ੍ਰੋਟੈਕਸ਼ਨ ਲੱਗੀ ਆ। ਲਓ ਜੀ, ਆਹ ਵੀਰ ਨੂੰ ਜਿਹੜੀ ਲੋੜ ਸੀ ਮੋਬਾਈਲਾਂ ਦੀ, ਉਹ ਮੋਬਾਈਲ ਗਏ ਮਿਲ ਤੇ ਹੁਣ ਆਪਾਂ ਚੱਲੇ ਆ ਫੇਰ ਵਾਪਸ।
ਹੁਣ ਹੁਣ ਆਵੇ ਆ ਰਿਹਾ ਅੰਮ੍ਰਿਤਸਰ ਤੋਂ ਤਰਨ ਤਾਰਨ। ਹਾਂ, ਵਿੱਚੋਂ ਦੋ ਉਤਰ ਗਏ ਨੇ, ਚਾਰ ਰਹਿ ਗਏ ਨੇ, ਚੌਥਾ ਮੈਂ।
ਲਓ ਜੀ, ਅਸੀਂ ਆ ਗਏ ਅੱਜ ਵਿੱਕੀ ਦਾ ਠਾਕਾ ਵੇਖ ਕੇ, ਮੁੜ ਕੇ ਅੰਮ੍ਰਿਤਸਰ ਗਏ ਹਾਂ ਮੋਬਾਈਲ ਜੇ ਫੜਨ ਤੇ ਹੁਣ ਆ ਗਏ ਆ ਘਰੇ। ਤੇ ਇਹੀ ਸਾਡਾ ਅੱਜ ਦਾ ਵਲੌਗ। ਚੰਗਾ ਲੱਗਾ ਤੇ ਲਾਈਕ ਮਾਰ ਦਿਓ। ਚੰਗਾ ਫਿਰ, ਸਤਿ ਸ੍ਰੀ ਅਕਾਲ।